ਆਦਾ ਸਾਡੇ ਨਾਲ ਇੱਕ ਮਨੀਸ਼ਾ ਪੜ੍ਹਦੀ ਹੁੰਦੀ ਸੀ ਭਾਜੀ। ਉਹ ਭਾਜੀ ਮਨੀਸ਼ਾ ਪੜ੍ਹਨਾ, ਉਹ ਮਨੀਸ਼ਾ ਜੀ, ਮੈਂ ਬੈਗ 'ਚ ਕਿਸੇ ਦੇ ਰੋਟੀ ਨਹੀਂ ਸੀ ਛੱਡਦਾ ਭਾਜੀ, ਮੈਂ ਕਦੇ ਫੜਿਆ ਹੀ ਨਹੀਂ ਹੋਇਆ। ਮੈਂ ਸੱਚੀ ਕੋਈ ਪੈਨ, ਕੋਈ ਰੋਟੀ ਮੈਂ ਛੱਡਣੀ ਨਹੀਂ ਸਕੂਲੇ ਨਾ। ਮੈਂ ਐਡਾ ਚੋਰ ਤਕੜਾ ਬਣਨਾ ਸੀ ਵੀ ਮੈਡਮਾਂ ਨੇ ਮੈਨੂੰ ਹੌਸਲਾ ਹੀ ਨਹੀਂ ਦਿੱਤਾ।
ਲਓ ਵੀ ਮਿੱਤਰੋ, ਆ ਸੋਸ਼ਲ ਮੀਡੀਆ ਤੇ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਿਹਾ ਹੈ। ਮੁੰਡੇ ਬਾਹਰ ਕੰਮ ਕਰ ਰਹੇ ਨੇ, ਆਪਦਾ ਟਾਈਮ ਪਾਸ ਕਰ ਰਹੇ ਨੇ, ਪੁਰਾਣੀਆਂ ਗੱਲਾਂ ਛੇੜ ਕੇ ਬਹਿ ਗਏ ਸਕੂਲਾਂ ਵਾਲੀਆਂ। ਤੇ ਮੁੰਡੇ ਨੇ ਬਹੁਤ ਘੈਂਟ ਗੱਲਾਂ ਸੁਣਾਈਆਂ ਬਈ, ਹਸਾ ਹਸਾ ਕੇ ਇਹਨੇ ਢਿੱਡੀਂ ਪੀੜਾਂ ਪਾ ਦਿੱਤੀਆਂ। ਤੁਹਾਨੂੰ ਵੀ ਇਹ ਵੀਡੀਓ ਦੇਖ ਕੇ ਆਪਣੇ ਸਕੂਲ ਦੀ ਯਾਦ ਜ਼ਰੂਰ ਆਵੇਗੀ। ਮੁੰਡੇ ਨੇ ਗੱਲਾਂ ਹੀ ਅਜਿਹੀਆਂ ਕੀਤੀਆਂ ਨੇ। ਤੁਹਾਡੇ ਵੀ ਯਾਰ ਮਿੱਤਰ ਜਿਹੜੇ ਆਪਣੇ ਆਪ ਨੂੰ ਕਹਿੰਦੇ ਹੋਣਗੇ ਕਿ ਮੈਂ ਆਹ ਬਣੂੰਗਾ, ਮੈਂ ਉਹ ਬਣੂੰਗਾ, ਆਹ ਬਣੂੰਗਾ, ਤੇ ਅੱਜ ਕੱਲ੍ਹ ਉਹ ਜਿਹੜੇ ਵਿਚਾਰੇ, ਚਲੋ ਹੁਣ ਤੁਸੀਂ ਵੀਡੀਓ ਦੇਖੋ ਇਹ, ਫਿਰ ਤੁਹਾਨੂੰ ਨਜ਼ਾਰਾ ਬਹੁਤ ਆਊਗਾ ਵੀਡੀਓ ਦੇਖ ਕੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਸੋਸ਼ਲ ਮੀਡੀਆ ਤੇ ਪੰਜਾਬ ਦੀ ਹਰ ਇੱਕ ਵਾਇਰਲ ਖਬਰ ਨੂੰ ਦੇਖਣ ਦੇ ਲਈ। ਵੀਡੀਓ ਦੇਖ ਕੇ ਕਮੈਂਟ ਜ਼ਰੂਰ ਕਰਿਓ ਕਿ ਕਿਹਨੂੰ ਕਿਹਨੂੰ ਆਪਣੇ ਸਕੂਲ ਦਾ ਟਾਈਮ ਯਾਦ ਆਇਆ ਏ ਇਹ ਵੀਡੀਓ ਦੇਖ ਕੇ। ਤਾਂ ਦੇਖੋ ਤੁਸੀਂ ਹੁਣ ਇਹ ਵੀਡੀਓ ਤੇ ਸ਼ੇਅਰ ਜ਼ਰੂਰ ਕਰ ਦਿਓ ਆਪਣੇ ਯਾਰਾਂ ਦੋਸਤਾਂ ਨੂੰ।
ਦੇ ਦੀਆਂ, ਗੁੱਸਾ ਨਾ ਕਰੀਂ ਭਾਜੀ। ਜੇ ਮੈਡਮਾਂ ਮਾਸਟਰ ਇੰਨੇ ਜਾਣੀ ਜਾਣ ਹੁੰਦੇ, ਮੈਨੂੰ ਵੀ ਕਹਿੰਦੇ ਸੀ, ਕਹਿੰਦੇ ਕਿ ਤੂੰ, ਹਾਂ, ਤੂੰ ਕ੍ਰਿਕਟਰ ਬਣ ਜਾਣਾ, ਕ੍ਰਿਕਟ ਵਧੀਆ ਖੇਡਦਾ। ਭਾਜੀ ਮੈਂ ਕਹਿੰਦਾ ਤੁਹਾਡੇ ਹੱਥ ਦਾ ਹੁਨਰ ਤੁਹਾਨੂੰ ਪਤਾ ਲੱਗ ਜਾਂਦਾ। ਭਾਜੀ ਮੈਂ ਬੈਗ 'ਚ ਕਿਸੇ ਦੇ ਰੋਟੀ ਨਹੀਂ ਸੀ ਛੱਡਦਾ ਭਾਜੀ, ਮੈਂ ਕਦੇ ਫੜਿਆ ਹੀ ਨਹੀਂ ਹੋਇਆ। ਮੈਂ ਸੱਚੀ ਕੋਈ ਪੈਨ, ਕੋਈ ਰੋਟੀ ਮੈਂ ਛੱਡਣੀ ਨਹੀਂ ਸਕੂਲੇ, ਪਰੌਂਠੇ ਖਾ ਜਾਣੇ ਹੈਂ। ਵੇ ਭਾਜੀ ਮੈਂ ਕਹਿੰਦਾ ਮੈਂ ਐਡਾ ਚੋਰ ਤਕੜਾ ਬਣਨਾ ਸੀ ਵੀ ਮੈਡਮਾਂ ਨੇ ਮੈਨੂੰ ਹੌਸਲਾ ਹੀ ਨਹੀਂ ਦਿੱਤਾ। ਭਾਜੀ ਮੈਂ ਦੱਸਦਾ, ਸਾਡੇ ਨਾਲ ਇੱਕ ਮਨੀਸ਼ਾ ਪੜ੍ਹਦੀ ਹੁੰਦੀ ਸੀ ਭਾਜੀ। ਉਹ ਭਾਜੀ ਮਨੀਸ਼ਾ ਪੜ੍ਹਨਾ, ਉਹ ਮਨੀਟਰ ਹੁੰਦੀ ਸੀ, ਮੂਹਰੇ ਬਹਿੰਦੀ, ਉਹਨੇ ਬੜੀ ਸਾਡੀ ਕਲਾਸ ਲੈਣੀ। ਉਹਨੂੰ ਪੁੱਛਦੇ ਹੁੰਦੇ, ਉਹ ਕਹਿੰਦੀ ਸੀ ਮੈਂ ਅਕਾਊਂਟੈਂਟ ਬਣਨਾ। ਅੱਜ ਕੱਲ੍ਹ ਉਹ ਕਮੇਟੀਆਂ ਪਾਉਂਦੀ ਭਾਜੀ। ਉਹ ਬੈਂਕ ਤਾਂ ਲੱਗੀ ਨਹੀਂ, ਉਹ ਤਾਂ ਕਮੇਟੀਆਂ ਕਮੂਟੀਆਂ ਪਾਉਣ ਲੱਗ ਪਈ ਆ। ਮਨੀਸ਼ਾ ਦੇ ਦੀਆਂ, ਗੁੱਸਾ ਨਾ ਕਰੀਂ, ਆ ਤੇਰੇ ਤੋਂ ਵੱਧ ਹੀ ਕਮਾਉਣਾ ਹੈਂ। ਜਿੰਨੇ ਨਲਾਇਕ ਸੀ ਹੁਣ ਆ ਸਾਡੇ ਜਿਹੜੇ ਹਨਾ ਐਨ ਪਿੱਛੇ ਬਹਿੰਦੇ ਨਲਾਇਕ ਸੀ, ਜਿਹਨੂੰ ਕਹਿੰਦੇ ਹੁੰਦੇ ਤੁਹਾਡਾ ਕੁੱਖ ਨਹੀਂ ਬਣਨਾ, ਹੈਂ, ਉਹਨਾਂ ਦਾ ਹੀ ਬਣਿਆ ਆ ਮੈਡਮ ਜੀ। ਮੈਂ ਸੁਜੀਤਾ ਨੂੰ ਕਿਹਾ ਸੀ, ਇੱਕ ਸੁਜੀਤਾ ਹੁੰਦੀ ਸੀ, ਇੱਕ ਸਾਡੇ ਡੀਪੀ ਹੁੰਦਾ ਸੀ, ਉਹਦਾ ਨਾਂ ਕੀ ਸੀਗਾ, ਮੈਨੂੰ ਚੇਤਾ ਭੁੱਲ ਗਿਆ।
ਸੁਨੀਤਾ?
ਸੁਜੀਤਾ ਹੁੰਦੀ ਸੀ ਮੈਡਮ। ਇੱਕ ਯਾਰ ਕਿਹੜਾ ਡੀਪੀ, ਉਹਦਾ ਕੀ ਸੀ ਨਾਂ ਸੀਗਾ, ਉਹ ਬੜਾ ਇੱਕ ਮਹਿੰਗਾ ਰਾਮ ਸੀ, ਉਹ ਬੜਾ ਕਹਿੰਦਾ ਹੁੰਦਾ ਤੁਹਾਡਾ ਕੌਣ ਨਹੀਂ ਬਣਨਾ ਮਾਸਟਰ ਜੀ, ਤੁਸੀਂ ਤਾਂ ਹੁਣ ਮਰ ਮੁੱਕ ਗਏ ਹੋਣੇ ਆ, ਸਾਡਾ ਬਣ ਗਿਆ ਜੋ ਬਣਨਾ ਸੀ।